ਸ਼੍ਰੀ darbar sahib tarn taran ਦੀ darshani deuri ਦਾ ਮਾਮਲਾ ਦਿਨੋਂ ਦਿਨ ਗਰਮਾਉਂਦਾ ਜਾ ਰਿਹਾ ਹੈ, ਜਿਸ ਦੇ ਚਲਦਿਆਂ ਅੱਜ ਸਰਬੱਤ ਖਾਲਸਾ ਵੱਲੋਂ ਥਾਪੇ ਗਏ ਸ਼੍ਰੀ akal takhat sahib amritsar ਦੇ jathedar ਭਾਈ dhian singh mand ਤੇ ਵੱਖ-ਵੱਖ ਜਥੇਬੰਦੀਆਂ ਨਾਲ ਵਿਚਾਰਾਂ ਕੀਤੀਆਂ ਅਤੇ ਸ਼੍ਰੋਮਣੀ ਕਮੇਟੀ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਸਾਡੇ ਇਤਿਹਾਸ ਦੀਆਂ ਨਿਸ਼ਾਨੀਆਂ ਨੂੰ ਮਿਟਾਉਣ ਦਾ ਯਤਨ ਕਰਨ ਵਾਲੇ ਬਖਸ਼ੇ ਨਹੀਂ ਜਾਣਗੇ।
ਕਿ ਕਿੱਥੇ ਕਿੱਥੇ ਸਾਡਾ ਕੀ ਪੁਰਾਤਨ ਆ ਤੇ ਕੀ ਠੀਕ ਆ ਤੇ ਕੀ ਗਲਤ ਆ। ਉਹ ਇੱਕ ਅਸੀਂ ਕਮੇਟੀ ਬਣਾਵਾਂਗੇ, ਸਾਰੀਆਂ ਧਾਰਮਿਕ ਜਥੇਬੰਦੀਆਂ, ਸੰਤਾਂ ਮਹਾਂਪੁਰਸ਼ਾਂ ਨੂੰ ਨਾਲ ਲੈ ਕੇ ਔਰ ਸਾਰੇ ਜਿਹੜੇ ਸੁਚੇਤ ਸਿੱਖ ਨੇ ਉਹਨਾਂ ਨੂੰ ਨਾਲ ਲੈ ਕੇ ਜਿਹੜਾ ਅਗਲੀ ਅਸੀਂ ਲੜਾਈ ਲੜਨੀ ਹੈ, ਕਿਉਂਕਿ ਅਸੀਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ ਚਾਹਾਂਗੇ। ਇਹ ਭੁਲੇਖਾ ਨਹੀਂ ਰਹਿਣ ਦੇਣਾ ਕਿ ਇਹ darshani deuri ਢਾਉਣ ਵਾਸਤੇ ਕਿਹਨੂੰ ਕੀ ਕਿਹਾ, ਕਿਹਦਾ ਕਸੂਰ ਆ, ਕੌਣ ਦੋਸ਼ੀ ਆ, ਉਹਦੇ ਨਾਲ ਉਹਨੂੰ ਕੀ ਸਜ਼ਾ ਮਿਲਣੀ ਚਾਹੀਦੀ ਆ, ਕਿਉਂਕਿ ਸਜ਼ਾ ਦੇਣ ਦੇ ਵੀ ਖਾਲਸਾ ਪੰਥ ਸਮਰੱਥ ਆ। ਅਸੀਂ ਧਾਰਮਿਕ ਤੌਰ ਦੇ ਉੱਤੇ ਸਰਬੱਤ ਖਾਲਸਾ ਨੇ ਜਿਹੜੇ jathedar ਬਾਬੇ ਨੇ ਉਹ ਸਮਰੱਥਾ ਰੱਖਦੇ ਨੇ, ਅਸੀਂ ਸਾਰਾ ਕੁਝ ਕਰਾਂਗੇ। ਜਿਹੜਾ ਜਿਹੜਾ ਪੰਥ ਨੇ ਦੋਸ਼ੀ ਠਹਿਰਾਇਆ ਉਹਨੂੰ ਅਸੀਂ ਪੰਥ ਦੇ ਕਟਹਿਰੇ ਦੇ ਵਿੱਚ ਖੜਾ ਕਰਕੇ ਉਹਨੂੰ ਪੰਥਕ ਮਾਨ ਮਰਜ਼ਾਦਾ ਦੇ ਮੁਤਾਬਕ ਅਸੀਂ ਉਹਨੂੰ ਸਜ਼ਾਵਾਂ ਵੀ ਦੇਵਾਂਗੇ।
ਜਿਹੜੇ ਕਾਰ ਸੇਵਾ
ਦੂਸਰੇ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਜਿਸ ਦਿਨ ਇਹ ਡਿਉੜੀ ਨੂੰ ਢਾਇਆ ਜਾ ਰਿਹਾ ਸੀ ਰਾਤ ਨੂੰ, ਜਿਹੜੇ ਇੱਥੋਂ ਦੇ ਲੋਕਲ ਨੌਜਵਾਨ ਸੀਗੇ, ਜਦੋਂ ਉਹਨਾਂ ਨੂੰ ਪਤਾ ਲੱਗਾ ਉਹਨਾਂ ਨੇ ਆ ਕੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਜਿਹਦਾ ਕਰਕੇ ਇਹ ਜਿਹੜੀ ਕਾਰ ਸੇਵਾ ਬਿਲਕੁਲ ਰੁਕ ਗਈ, ਰੌਲਾ ਪੈ ਗਿਆ। ਔਰ ਅੱਜ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਉਹਨਾਂ ਦੇ ਪਰਿਵਾਰ ਮਾਰਨ ਦੀਆਂ ਬਹੁਤ ਸਾਰੀਆਂ। ਤੇ ਮੈਂ ਪ੍ਰਸ਼ਾਸਨ ਨੂੰ ਕਹੂੰਗਾ ਕਿ ਹਾਲਾਤ ਪਹਿਲਾਂ ਹੀ ਬਹੁਤ ਖਰਾਬ ਨੇ, ਅਸੀਂ ਸ਼ਾਂਤੀ ਰੱਖਣਾ ਚਾਹੁੰਦੇ ਹਾਂ, ਪਰ ਇਹ ਜਿਹੜੇ ਲੋਕ ਧਮਕੀਆਂ ਦੇ ਰਹੇ ਨੇ ਇਹਨਾਂ ਨੂੰ ਟਰੇਸ ਕਰਕੇ ਇਹਨਾਂ ਦੀ ਕਾਲ ਡਿਟੇਲ ਕਢਾ ਕੇ ਇਹਨਾਂ ਦੇ ਉੱਤੇ ਫੌਰੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਇਹ ਹਾਲਾਤ ਜਿਹੜੇ ਆ ਇਹ ਵਿਗੜਨ ਨਾ, ਇਹਨਾਂ ਨੂੰ ਸੁਧਾਰਨ ਦੇ ਵਾਸਤੇ ਸਾਰਿਆਂ ਨੂੰ ਮੌਕਾ ਮਿਲੇ।
ਮੰਡ ਸਾਹਿਬ, ਤੁਸੀਂ ਜਿਹੜੇ ਬਾਬਾ ਜੀ ਕਾਰ ਸੇਵਾ ਵਾਲੇ ਨੇ, ਉਹਨਾਂ ਨੂੰ ਕੀ ਕਲੀਨ ਚਿੱਟ ਦਿੱਤੀ? ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ, sgpc ਤੇ ਕਾਰਵਾਈ ਹੋਣੀ ਚਾਹੀਦੀ ਹੈ, sgpc ਦੇ ਅਹੁਦੇਦਾਰਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਨਹੀਂ, ਅਸੀਂ ਕਲੀਨ ਚਿੱਟ ਨਹੀਂ ਕਿਸੇ ਨੂੰ ਦਿੰਦੇ, ਕਿਉਂਕਿ ਇਹ ਸਾਰਾ ਫੈਸਲਾ ਕਰਨਾ ਸੰਗਤ ਨੇ। ਪਰ ਜੇ ਜਿਨ੍ਹਾਂ ਨੇ ਹੁਕਮ ਕੀਤਾ ਵੀ ਆ ਢਾਹ ਦਿਓ, ਉਹ ਤਾਂ ਸਾਨੂੰ ਪਤਾ ਲੱਗ ਗਿਆ, ਸਿੱਧੇ ਤੌਰ ਦੇ ਉੱਤੇ ਮਤੇ ਪੈ ਗਏ ਨੇ, ਸਾਰਾ ਕੁਝ ਹੋ ਗਿਆ, ਉਹ ਤਾਂ ਦੋਸ਼ੀ ਨੇ। ਫਿਰ ਇਹ ਸੰਗਤ ਪੰਥ ਬਰਦਾਸ਼ਤ ਨਹੀਂ ਕਰਦਾ, ਇਸ ਕਰਕੇ ਉਹਨਾਂ ਦੇ ਉੱਤੇ ਤਾਂ ਪਰਚਾ ਹੋਣਾ ਬਣਦਾ ਹੀ ਹੈ। ਤੇ ਜਦੋਂ ਸੰਗਤ ਫੈਸਲਾ ਕਰੂਗੀ, ਇਹ ਸੰਗਤ ਨੇ ਫੈਸਲਾ ਕਰਨਾ, ਫਿਰ ਜਿਹੜਾ ਜਿਹੜਾ ਵੀ ਦੋਸ਼ੀ ਹੋਊਗਾ, ਅਸੀਂ ਸਾਰੇ ਸੰਤਾਂ ਮਹਾਂਪੁਰਸ਼ਾਂ ਕਾਰ ਸੇਵਾ ਵਾਲਿਆਂ ਨੂੰ ਬੜੇ ਸਾਰੇ ਸਤਿਕਾਰਯੋਗ ਨੇ, ਬੜੀਆਂ ਸੇਵਾਵਾਂ ਨੇ ਪੰਥ ਨੂੰ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੀਆਂ। ਅਸੀਂ ਸਾਰਿਆਂ ਨੂੰ ਅੱਜ ਇੱਥੋਂ ਸੁਚੇਤ ਵੀ ਕਰ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵਾਪਰ ਗਿਆ ਇਹ ਇਹਦਾ ਸਮਾਂ ਹੱਲ ਕਰੂਗਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੀ ਕਾਰ ਸੇਵਾ ਆਪ ਜੀ ਨੂੰ ਕਿਸੇ ਨੂੰ ਵੀ ਮਿਲੇ, ਉਹ ਜਿੰਨਾ ਚਿਰ ਸੰਗਤ ਉਹਦੀ ਮਨਜ਼ੂਰੀ ਨਹੀਂ ਦਿੰਦੀ ਜਾਂ ਸੰਗਤ ਉਹਨੂੰ ਮੰਨਦੀ ਨਹੀਂ, ਓਨਾ ਚਿਰ ਉਹ ਕਾਰ ਸੇਵਾ ਨਾ ਕੀਤੀ ਜਾਵੇ।
sgpc ਨੇ ਜਿਹੜੀ ਹੈ ਕਿ ਗੁਰੂ ਧਾਮਾਂ 'ਚ ਚੱਲਦੀ ਪਈ ਹੈ, sgpc ਨੇ 3 ਮੈਂਬਰੀ ਕਮੇਟੀ ਬਣਾਈ ਹੈ, 7 ਦਿਨ ਦਾ ਸਮਾਂ ਦਿੱਤਾ ਹੈ। ਤੁਸੀਂ ਸਮਝਦੇ ਹੋ ਕਿ sgpc ਸਹੀ ਡਿਸੀਜਨ ਲੈ ਪਾਏਗੀ?
ਦੋਸ਼ੀ ਨੂੰ ਅਧਿਕਾਰ ਹੀ ਨਹੀਂ।
ਜਦੋਂ ਦੋਸ਼ੀ ਬੰਦਾ ਕੋਈ ਕਮੇਟੀ ਬਣਾਊਗਾ ਤੇ ਉਹ ਕਮੇਟੀ ਦੋਸ਼ੀ ਬੰਦੇ ਦੇ ਹੱਕ ਦੇ ਵਿੱਚ ਹੀ ਫੈਸਲਾ ਕਰੂਗੀ। ਇਹ ਨਹੀਂ ਕਮੇਟੀ ਤਾਂ ਅਸੀਂ ਬਣਾਵਾਂਗੇ, ਉਹ ਫੈਸਲਾ ਕਰੂਗੀ। sgpc ਵਾਲੀ ਕਮੇਟੀ ਨਹੀਂ ਚੱਲਣੀ ਕਿਉਂਕਿ ਉਹ ਤਾਂ ਦੋਸ਼ੀ।
ਦੋਸ਼ੀ ਜਿਹੜੀ ਇਹ darshani deuri ਢਹਿ ਗਈ ਆ, ਇਹਨੂੰ ਹੁਣ ਬਣਾਉਣ ਵਾਸਤੇ ਰਿਪੇਅਰ ਕਰਨ ਲਈ ਅਗਲਾ ਕੰਮ ਉਹ ਜਿਹੜੀ ਸੇਵਾ।
ਹਾਂਜੀ, ਇਹ ਬਿਲਕੁਲ ਰਿਪੇਅਰ ਵੀ ਹੋਊਗੀ, ਸਾਰਾ ਕੁਝ ਜਿਉਂ ਦਾ ਤਿਉਂ ਰਹੂਗਾ ਤੇ ਬਣੂਗਾ, ਪਰ ਕੌਣ ਬਣਾਵੇ, ਕਿਸ ਤਰ੍ਹਾਂ ਬਣੇ, ਇਹ ਖਾਲਸਾ ਪੰਥ ਤੇ ਕੌਮ ਜੋ ਵੀ ਫੈਸਲਾ ਕਰੂਗੀ ਉਹਦੇ ਮੁਤਾਬਕ ਫਿਰ ਅਸੀਂ ਤੁਹਾਨੂੰ ਦੱਸਾਂਗੇ।
ਓਕੇ।